ਜਿਹੜੀ ਕੀ ਹੈ ਪੂਰੀ ਚੈਕਿੰਗ ਮੰਡਯੋਗ ਐਸਐਸਪੀ ਸਾਹਿਬ ਪਟਿਆਲਾ ਜਿਹਦੇ ਦਸ਼ਾਨ ਰਦੇਸ਼ਾਂ ਹੈ ਜਿਹੜੀ ਇਕਤਾ ਚ ਨਾਕਾਬੰਦੀ ਸਿਟੀ ਬਲ ਦੇ ਏਰੀਆ ਚ ਕੀਤੀ ਗਈ ਹੈ ਸਾਰੇ ਐਸਐਚਓ ਸਹਿਬਾਨ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਹੁਣ ਡਰੰਕਨ ਡਰਾਈਵਿੰਗ ਦੇ ਸਬੰਧ ਚ ਫਲੈਗ ਮਾਰਚ ਤੇ ਡਰੰਕਨ ਡਰਾਈਵਿੰਗ ਦੇ ਸਬੰਧ ਚ ਚੈਕਿੰਗ ਕੀਤੀ ਜਾ ਰਹੀ ਹੈ ਤੇ ਸਾਰੇ ਸ਼ਹਿਰ ਦੇ ਜਿੱਥੇ ਬਜ਼ਾਰਾਂ ਚ ਜਿੱਥੇ ਕਾਰਾਂ ਚ ਬੈਠ ਕੇ ਸ਼ਰਾਬ ਪੀਤੀ ਜਾਂਦੀ ਹੈ ਜਾਂ ਖਤਸ਼ਾ ਉਸ ਸਬੰਧ ਚ ਉਥੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਕਾਚੀ ਵਰਨਿੰਗ ਦਿੱਤੀ ਗਈ ਹੈ ਕੁਝ ਚਰਨਾਂਗਰਮ ਕੀਤੇ ਗਏ ਹਨ ਕੁਝ ਲਗ ਲਗ ਗੱਡੀਆਂ ਵੀ ਬੰਦ ਕੀਤੀਆਂ ਗਈਆਂ ਨੇ ਉਹ ਤੁਹਾਨੂੰ ਗਿਣਤੀ ਦੱਸ ਦਵਾਂਗੇ ਇਸ ਤੋਂ ਇਲਾਵਾ ਵਹੀਕਲ ਵੀ ਬੰਦ ਕੀਤੇ ਗਏ ਨੇ ਤੇ ਐਕਸਾਈਜ਼ ਐਕਟ ਦੇ ਪਰਚੇ ਵੀ ਦਰਜ ਕੀਤੇ ਗਏ ਨੇ ਯੂਥ ਨੂੰ ਕੀ ਮੈਸੇਜ ਜਾਂਦੇ ਜਿਹੜੇ ਓਪਨ ਪੀਂਦੇ ਨੇ ਯੂਥ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਆ ਬਦਰ ਯੂਥੀ ਇਹ ਚੀਜ਼ਾਂ ਸੁਣਾ ਕਰ ਦੇਣੇ ਨਾਗਰਿਕਾਂ ਦੀ ਸੁਰੱਖਿਆ ਲਈ ਸਖਤ ਪੁਲਿਸ ਦੀ ਪੈਟਰੋਲਿੰਗ ਦਾ ਸਭ ਤੋਂ ਮੇਨ ਮੋਟਿਵ ਹੀ ਨਾਗਰਿਕਾਂ ਦੀ ਸੁਰੱਖਿਆ ਹੈ ਯੂਥ ਨੂੰ ਇਹੀ ਸੁਨੇਹਾ ਹੈ ਸ਼ਰਾਬ ਵਰਗੀ ਲਹੰਤ ਤੋਂ ਬਚੋ ਤੇ ਹੋਰ ਵੀ ਨਸ਼ਿਆਂ ਤੋਂ ਬਚੋ ਸਰ ਜਿਹੜੇ ਟਾਬੇ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ ਪਟਿਆਲਾ ਜਿਵੇਂ ਕਿਸਾਨੀ ਟਾਬਾ, ਗੋਲੀ ਟਾਬਾ ਇਹ ਵੀ ਚੈੱਕ ਕਰੇ ਜਾ ਰਹੇ ਨੇ ਸਾਰੇ ਟੋਟਲ ਸਾਊਥ ਡਿਵੀਜ਼ਨ ਸਿਟੀ 1 ਦੇ ਏਰੀਏ ਚ ਪਰਟੀਕੂਲਰ ਕਿਸੇ ਟਾਬੇ ਦਾ ਨਾਮ ਨਹੀਂ ਅਸੀਂ ਲੈ ਰਹੇ ਸਾਰਿਆਂ ਦੀ ਚੈੱਕ ਕੀਤੀ ਜਾ ਰਹੀ ਹੈ ਜਿਹੜੇ ਨਜਾਇਜ਼ ਤੌਰ ਤੇ ਸ਼ਰਾਬ ਪੀਂਦੇ ਕਰਵਾਈ ਗਈ ਹੁੰਦੀ ਕਰਵਾਈ ਗਈ ਟਿੱਪਿਆ